ਮੇਰਾ ਆਟੋਆਂ ਦਾ ਕੰਮ ਹੈ ਜੀ ਤੇ ਉਹਦੇ ਕਰਕੇ ਫਿਰ ਮੈਂ ਬੈਟਰੀਆਂ
ਉਹ ਬੰਦੇ ਨੂੰ ਉੱਥੋਂ ਬਾਹਰ ਕਢਵਾ ਦਿੱਤਾ, ਉਹਦਾ ਸਮਾਨ ਸਾਰਾ ਬਾਹਰ ਕਢਵਾਤਾ ਜੀ ਤੇ ਉੱਥੇ ਤਾਲੇ ਲਗਵਾ ਦਿੱਤੇ ਗਏ ਆ ਜੀ।
ਰਖਵਾਲੀ ਵਾਸਤੇ ਕਿਸੇ ਨੇ ਕਿਹਾ ਨਹੀਂ ਸਰ ਸਾਨੂੰ, ਕਹਿਣ ਦੀ ਤਾਂ ਸਰ ਲੋੜ ਹੀ ਨਹੀਂ ਜੀ ਇੱਥੇ।
ਅਣਅਧਿਕਾਰਤ ਤੌਰ ਤੇ ਕੋਈ ਬੰਦਾ ਬੈਠਾ ਸੀ। ਇਸ ਧਿਆਨ ਵਿੱਚ ਆਉਣ ਤੇ ਅਸੀਂ ਉੱਥੇ ਸਿਕਿਉਰਿਟੀ ਦੀ ਮਦਦ ਦੇ ਨਾਲ। ਨਹੀਂ ਸਰ, ਸਾਡੇ ਅੱਜ ਧਿਆਨ ਚ ਆਇਆ ਮਸਲਾ ਤੇ ਨਾਲ ਦੀ ਨਾਲ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਜਿਹੜਾ ਉਹਨੂੰ ਬੰਦੇ ਨੂੰ ਉੱਥੋਂ ਰਿਮੂਵ ਕਰ ਦਿੱਤਾ ਜੀ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਦਲਜੀਤ ਸਿੰਘ। ਇਹ ਸਰਕਾਰੀ ਪੁੱਡਾ ਜਗ੍ਹਾ ਜੀ। ਇਹ ਅਸੀਂ ਕੋਈ ਵਰਤੋਂ ਨਹੀਂ ਕਰ ਰਹੇ ਜੀ ਇਹਦੀ ਬਿਜਲੀ ਦੀ, ਨਾ ਕੋਈ ਪਰਸਨਲ ਵਰਤੋਂ ਕਰ ਰਹੇ ਹਾਂ ਅਸੀਂ। ਅਸੀਂ ਇੱਥੇ ਇੱਕ ਮੁੰਡਾ ਬਿਠਾਇਆ ਵਾ ਜੀ। ਇਸ ਮੁੰਡੇ ਨੂੰ, ਇਹੀ ਮੁੰਡਾ ਜੀ, ਇਸ ਮੁੰਡੇ ਨੂੰ ਅਸੀਂ 3000 ਰੁਪਏ ਦਿੰਦੇ ਹਾਂ। ਇੱਥੇ ਨਸ਼ੇੜੀ ਟੀਕਿਆਂ ਵਾਲੇ ਮਤਲਬ ਕਿ ਅੰਦਰ ਭੰਨ ਤੋੜ ਕਰਕੇ ਗਏ ਆ, ਸਾਰਾ ਕੁਝ ਕਰਕੇ ਗਏ ਆ। ਅੰਦਰੋਂ ਮੈਂ ਸਾਰਾ ਬਾਰੀਆਂ ਬੂਰੀਆਂ ਬੰਦ ਕਰਵਾ ਕੇ, ਇੱਕ ਸਿਰਫ ਆਹ ਗੇਟ ਖੁੱਲ੍ਹਾ ਹੈ, ਇਹ ਗੇਟ ਨੂੰ ਵੀ ਅਸੀਂ ਜਿੰਦਾ ਲਾ ਕੇ ਪੈਂਦੇ ਰਾਤ ਨੂੰ ਵੀ ਕੋਈ ਨਸ਼ੇੜੀ ਨਾ ਵੜ ਸਕੇ ਇੱਥੇ। ਸਿਰਫ ਇੱਕ ਇਹ ਮੁੰਡਾ, ਇੱਕ ਇਹਨੂੰ ਮੈਂ ਆਟੋ ਲੈ ਕੇ ਤਾਂ ਦਿੱਤਾ ਵੀ ਚਲੋ ਗਰੀਬ ਬੰਦਾ ਵੀ ਚਲੋ ਆਪਦਾ ਨਾਲੇ ਰੁਜ਼ਗਾਰ ਚਲਾਈ ਚੱਲੂਗਾ, ਨਾਲੇ ਇੱਥੇ ਰਖਵਾਲੀ ਕਰੀ ਚੱਲੂਗਾ। ਹੁਣ ਇਹ ਰਾਤ ਨੂੰ ਇਹ ਇੱਥੇ ਪੈਂਦਾ ਹੈ। ਬਸ ਇਕੱਲਾ ਇਹ ਇੱਕ ਆਟੋ ਚਾਰਜ ਲਾਉਂਦਾ, ਹੋਰ ਇੱਥੇ ਅਸੀਂ ਕੋਈ ਪਰਸਨਲ ਬਿਜਲੀ ਨਹੀਂ ਫੂਕਦੇ। ਨਹੀਂ ਨਹੀਂ, ਉਹ ਬੈਟਰੀਆਂ ਮੈਂ ਰੱਖੀਆਂ ਜੀ, ਉਹ ਤਾਂ ਮੇਰਾ ਨਾ ਮੈਂ ਆਪਦਾ ਮੇਰਾ ਆਟੋਆਂ ਦਾ ਕੰਮ ਹੈ ਜੀ ਤੇ ਉਹਦੇ ਕਰਕੇ ਫਿਰ ਮੈਂ ਬੈਟਰੀਆਂ ਵੈਸੇ ਰੱਖੀਆਂ, ਉਹ ਕੋਈ ਚਾਰਜ ਨਹੀਂ ਲੱਗਦਾ ਇੱਥੇ ਕੁਛ ਹੋਰ। ਨਹੀਂ ਸਰ, ਮੈਂ ਇਹ ਕੋਈ ਸਰਕਾਰੀ ਬਿਜਲੀ ਮੈਂ ਉਹਦੇ ਵਾਸਤੇ ਨਹੀਂ ਫੂਕ ਰਿਹਾ ਸਰ, ਇਹ ਅਸੀਂ ਰਖਵਾਲੀ ਵੀ ਕਰ ਰਹੇ ਹਾਂ ਜੀ। ਕਿਸੇ ਨੇ ਨਹੀਂ ਕਿਹਾ ਰਖਵਾਲੀ। ਸਰ, ਸਾਡੇ ਬੱਚੇ ਹੈ ਜੀ ਕੱਲ੍ਹ ਨੂੰ। ਇੱਕ ਮਿੰਟ, ਤੁਸੀਂ ਅੱਜ ਸਰ ਇੱਕ ਮਿੰਟ, ਇਸ ਚੀਜ਼ ਦਾ ਤਾਂ ਤੁਸੀਂ ਮੈਟਰ ਲੈ ਲਿਆ ਜੀ, ਮੈਂ ਮੰਨਦਾ। ਸਾਡੇ ਇੱਥੇ ਚੋਰੀਆਂ ਹੁੰਦੀਆਂ ਰਾਤ ਨੂੰ, ਮਤਲਬ ਨਸ਼ੇੜੀ ਮੁੰਡੇ ਆਉਂਦੇ ਆ, ਅੰਦਰ ਤੋੜ ਭੰਨ ਕਰਦੇ ਆ, ਠੀਕ ਹੈ ਜੀ, ਇੰਜੈਕਸ਼ਨ ਵਗੈਰਾ ਸਾਰਾ ਕੁਝ ਲਾਉਂਦੇ ਆ। ਸਾਡੇ ਕੱਲ੍ਹ ਨੂੰ ਬੱਚੇ ਬਰਾਬਰ ਦੇ ਆ ਜੀ।
ਸਵਾਲ ਇਹ ਹੈ ਵੀ ਸਰਕਾਰੀ ਜਗ੍ਹਾ ਹੈ।
ਹਾਂਜੀ।
ਸੋਨੂੰ ਕਿਸੇ ਨੇ ਕਿਹਾ ਵੀ ਇੱਥੇ ਤੁਸੀਂ ਆਪਾਂ ਰਖਵਾਲੀ ਕਰੋ ਜਾਂ ਕੀ ਹੈ, ਉਹ ਦੱਸੋ।
ਨਹੀਂ, ਰਖਵਾਲੀ ਵਾਸਤੇ ਕਿਸੇ ਨੇ ਕਿਹਾ ਨਹੀਂ ਸਰ ਸਾਨੂੰ, ਕਹਿਣ ਦੀ ਤਾਂ ਸਰ ਲੋੜ ਹੀ ਨਹੀਂ ਜੀ ਇੱਥੇ। ਹੁਣ ਇੱਥੇ ਖੰਡਰ ਬਣ ਜੂਗਾ ਜੀ।
ਜੇ ਇੱਥੇ ਇੰਜੈਕਸ਼ਨ ਆਉਂਦੇ ਆ ਤਾਂ ਤੁਹਾਡੇ ਵੱਲੋਂ ਲੋਕੀ ਆਪਣਾ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ?
ਸਭ ਕੁਝ ਕੀਤਾ ਜੀ ਅਸੀਂ। ਮੈਂ ADC madam ਨੂੰ ਵੀ ਦੱਸਿਆ, ਮੈਡਮ ਨੂੰ ਵੀ ਮੈਂ ਦੱਸਿਆ ਵਾ ਵੀ ਐਂ ਕਰਕੇ ਮੈਡਮ, ਮੈਂ ਇੱਕ ਮੁੰਡਾ ਬਿਠਾਇਆ ਉੱਥੇ ਰਖਵਾਲੀ ਵਾਸਤੇ। ਮੈਡਮ ਕਹਿੰਦੇ ਵੀ ਕੋਈ ਗੱਲ ਨਹੀਂ, ਰਖਵਾਲੀ ਕਰ ਲਓ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ ਗੀ, ਵੀ ਕੋਈ ਗਲਤ ਕੰਮ ਉੱਥੇ ਹੋਣਾ ਨਹੀਂ ਚਾਹੀਦਾ। ਇੱਥੇ ਸਰ ਕੋਈ ਗਲਤ ਕੰਮ ਨਹੀਂ ਹੁੰਦਾ ਜੀ। ਅਸੀਂ ਤਾਂ ਚਲੋ ਸਬਜ਼ੀ ਕੱਟਣ ਵਾਸਤੇ ਇੱਥੇ ਖੁੱਲ੍ਹਾ ਗਰਾਊਂਡ ਹੈ, ਬਹਿ ਜਾਂਦੇ ਹਾਂ 10 ਮਿੰਟ ਵੀ ਚਲੋ ਹਵਾ ਲਾਰੇ ਬਹਿ ਗਏ। ਆਹ ਚੀਜ਼ ਹੈ ਜੀ, ਹੋਰ ਤਾਂ ਕੁਝ ਨਹੀਂ। ਕੁਆਟਰਾਂ ਦੇ ਵਿੱਚ ਤੁਹਾਨੂੰ ਪਤਾ ਗਰਮੀ ਹੁੰਦੀ ਹੈ ਅੰਦਰ। ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਕੀ ਸਰ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਤੇ ਮੈਂ ਇੱਥੇ ਉਪ ਮੰਡਲ ਇੰਜੀਨੀਅਰ ਬਿਲਡਿੰਗ ਕੰਮ ਕਰ ਰਿਹਾ ਜੀ।
ਕੀ ਮਾਮਲਾ ਹੈ ਕਰਨਾ ਪਟਵਾਰਖਾਨੇ ਦੇ
ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਜੀ, BDA ਦੀ ਪੁਰਾਣੀ ਬਿਲਡਿੰਗ ਹੈ ਜਿੱਥੇ ਪਟਵਾਰਖਾਨਾ ਚੱਲ ਰਿਹਾ ਸੀ, ਉੱਥੇ ਕੋਈ ਅਨਅਧਿਕਾਰਤ ਤੌਰ ਤੇ ਕੋਈ ਬੰਦਾ ਬੈਠਾ ਸੀ। ਇਸ ਧਿਆਨ ਵਿੱਚ ਆਉਣ ਤੇ ਅਸੀਂ ਉੱਥੇ ਸਿਕਿਉਰਿਟੀ ਦੀ ਮਦਦ ਦੇ ਨਾਲ ਉਹ ਬੰਦੇ ਨੂੰ ਉੱਥੋਂ ਬਾਹਰ ਕਢਵਾ ਦਿੱਤਾ, ਉਹਦਾ ਸਮਾਨ ਸਾਰਾ ਬਾਹਰ ਕਢਵਾਤਾ ਜੀ ਤੇ ਉੱਥੇ ਤਾਲੇ ਲਗਵਾ ਦਿੱਤੇ ਗਏ ਆ ਜੀ।
ਸਮਾਨ ਨਿਕਲਿਆ ਹੈਗਾ, ਕਮਰੇ ਤਾਲੇ ਲਾਏ ਹੋਏ ਸੀਗੇ, ਦਫ਼ਤਰ ਦੇ ਵੀ ਲੋਕ ਲਾਇਆ ਹੋਇਆ ਸੀ।
ਨਹੀਂ ਸਰ, ਸਾਡੇ ਅੱਜ ਧਿਆਨ ਚ ਆਇਆ ਮਸਲਾ ਤੇ ਨਾਲ ਦੀ ਨਾਲ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਜਿਹੜਾ ਉਹਨੂੰ ਬੰਦੇ ਨੂੰ ਉੱਥੋਂ ਰਿਮੂਵ ਕਰ ਦਿੱਤਾ ਜੀ।
ਜੇ ਉਹਨੇ ਦੁਬਾਰੇ ਫੇਰ ਰੱਖ ਲਏ ਤੇ ਕਾਰਵਾਈ ਕੀਤੀ ਜਾਊਗੀ?
ਨਹੀਂ ਜੀ, ਸਾਡੇ ਸਿਕਿਉਰਿਟੀ ਵਾਲੇ ਜਿਹੜੇ ਹੈਗੇ ਆ, ਪੈਸਕੋ ਦੇ ਥਰੂ ਸਿਕਿਉਰਿਟੀ ਵਾਲੇ ਦਫ਼ਤਰ 'ਚ ਤੈਨਾਤ ਹੈ, ਉਹਨਾਂ ਦੀ ਡਿਊਟੀ ਲਾਈ ਹੋਈ ਹੈ, ਉਹ ਸਮੇਂ-ਸਮੇਂ ਤੇ ਉੱਥੇ ਚੱਕਰ ਲਾਉਂਦੇ ਰਹਿਣਗੇ।
ਬਿਜਲੀ ਠੋਕੀ ਜਾ ਰਹੀ ਕਿਸ ਤਰ੍ਹਾਂ ਉੱਥੇ? ਬਿਜਲੀ ਤੋਂ ਉੱਥੇ ਠੋਕੀ ਜਾ ਰਹੀ ਕਿਸ ਤਰ੍ਹਾਂ ਉਹਨਾਂ ਨੂੰ?
ਬਿਜਲੀ ਉਹ ਬੰਦਿਆਂ ਨੇ ਅਨਅਧਿਕਾਰਤ ਤੌਰ ਤੇ ਉੱਥੇ ਜੋੜੀ ਹੋਈ ਸੀਗੀ, ਉਹਦੇ ਜਿਹੜੇ ਕਨੈਕਸ਼ਨ ਹੈਗੇ ਆ ਉਹ ਅਸੀਂ ਕਰਵਾ ਦਿੱਤੇ ਗਏ ਆ ਜੀ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।